ਉਪਜਾਊ ਜ਼ਮੀਨ ਆਈ ਹੈ ਮਿੱਤਰੋ, ਚਾਰ ਕਿੱਲਿਆਂ ਤੋਂ ਉੱਤੇ। ਬਾਈ ਨਾਲ ਗੱਲਬਾਤ ਕਰਦੇ ਆਂ ਵੀ ਹੈ ਕਿੱਥੇ ਹੈਗੀ, ਇਕੱਠਾ ਟਾਕਾ ਬਾਈ, ਤੁਸੀਂ ਸਾਰੇ ਦਾ ਸਾਰਾ ਲੈ ਸਕਦੇ ਹੋਗੇ। ਬਾਕੀ ਗੱਲਬਾਤ ਕਰ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਤਰਸੇਮ ਕੀ ਹਾਲ ਨੇ ਬਾਈ?
ਬਹੁਤ ਵਧੀਆ ਮੰਗੀ ਬਾਈ, ਠੀਕ ਠਾਕ ਕੰਮ ਕਰ?
ਐਨ ਚੜ੍ਹਦੀ ਕਲਾ ਬਾਬੇ ਦੀ
ਠੀਕ ਹੈ ਜੀ। ਫੋਨ ਫੋਨ ਕਿੰਨੇ ਕੁ ਆਏ ਬਾਈ ਬਾਈਆਂ ਦੇ?
ਬਾਈ। ਬਸ ਐ ਲਾਲਾ ਫੋਨ ਬਾਈ, ਸੌਰੀ ਜਿਹੜੇ ਬੰਦਿਆਂ ਦੇ ਫੋਨ ਚੱਕੇ ਨਹੀਂ ਗਏ ਤੇ ਵੀਰ ਬਣ ਕੇ ਆਪਣੇ ਤੋਂ ਬਸ ਇੱਕ ਡਿਸਪਿਊਟ ਰਹਿ ਗਿਆ, ਉਹਦੇ ਵਿੱਚ ਆਪਾਂ ਤੋਂ ਰੇਟ ਨਹੀਂ ਪਾਇਆ ਗਿਆ।
ਠੀਕ ਹੈ ਜੀ। ਹਾਂ, ਰੇਟ ਨਹੀਂ ਪਾਇਆ ਗਿਆ।
ਹਾਂ, ਕਿਉਂ ਜਿਹੜੇ ਭਾਅ ਦੀ ਬੰਦੇ ਨੇ ਜ਼ਮੀਨ ਲੈਣੀ ਚਾਹੁੰਦੇ ਹੁੰਦੇ ਆ, ਕਿਉਂ ਲੋਕੇਸ਼ਨ ਦੇ ਹਿਸਾਬ ਨਾਲ ਅਗਲਾ ਦੂਸਰਾ ਉਪਜਾਊ ਜ਼ਮੀਨ ਦਾ ਰੇਟ ਲਗਾਈ ਗਿਆ, ਉਹਦੇ ਹਿਸਾਬ ਨਾਲ ਲੋਕੇਸ਼ਨ ਦੇ ਹਿਸਾਬ ਨਾਲ ਆਪਾਂ ਨੇ ਰੇਟ ਪਾਉਣਾ ਸੀਗਾ ਉਹਦਾ, ਤਾਂ ਕਰਕੇ ਚਲੋ ਸੌਰੀ ਆਪਾਂ ਗਲਤੀ ਹੋ ਗਈ।
ਹੂੰ, ਹਾਂ ਸਹੀ ਗੱਲ ਹੈ ਜੀ।
ਅੱਗੇ ਵਾਸਤੇ ਜਿਹੜਾ ਅੱਜ ਸੌਦੇ ਦਾ ਆਪਾਂ ਰੇਟ ਪਾਉਣਾ ਇਹਦੇ ਉੱਪਰ ਪਾਵਾਂਗੇ।
ਹੂੰ, ਉੱਪਰ ਪਾਵਾਂਗੇ, ਸਹੀ ਗੱਲ ਹੈ।
ਹਾਂ, ਤਾਂ ਜੋ ਫਿਰ ਬਾਈ ਜਿਹਨੇ ਬੰਦੇ ਨੇ ਖਰੀਦਣੀ ਆ ਉਹੀ ਬੰਦਾ ਕਾਲ ਕਰੂਗਾ ਨਾ।
ਹੂੰ, ਠੀਕ ਹੈ ਜੀ।
ਵੇਸਟਿੰਗ ਨਾਲ ਤਾਂ ਆਪਣੀ ਟਾਈਮ ਦੀ ਪ੍ਰੋ ਨਹੀਂ ਹੁੰਦੀ, ਨਾਲੇ ਅਗਲੇ ਦੀ ਨਹੀਂ ਹੁੰਦੀ ਹੈ ਨਾ। ਅਗਲਾ ਕਹਿੰਦਾ ਤੁਸੀਂ ਰੇਟ ਨਹੀਂ ਦੱਸਿਆ ਹੈਗਾ, ਤਾਂ ਕਰਕੇ ਦਿੱਕਤ ਆਉਂਦੀ ਆਪਣੇ ਜਿਹੜੇ ਵੀ ਤੁਹਾਡੇ ਬੰਦੇ ਬਈ ਤੁਹਾਡੀ ਵੀਡੀਓ ਦੇ ਮਾਧਿਅਮ ਨਾਲ ਜੁੜੇ ਹੋਏ ਨੇ।
ਠੀਕ ਹੈ ਜੀ। ਹਾਂ ਠੀਕ ਹੈ ਜੀ। ਲਓ ਮਿੱਤਰੋ, ਦੇਖ ਸਕਦੇ ਹੋ ਕਿ ਕਿੰਨੀ ਜ਼ਮੀਨ ਆ ਬਈ ਇਹ?
ਇਹ ਬਾਈ ਤਰਸੇਮ ਚਾਰ ਕਿੱਲਿਆਂ ਦੇ ਉੱਪਰ ਜ਼ਮੀਨ ਆ ਵੀਰੇ, ਅੱਧ ਦੀ ਮੋਟਰ ਆ ਇਹਦੇ ਬਾਈ ਵੀਹ ਦੀ, ਤੇ ਟਰਾਂਸਫਾਰਮ ਤੇ ਆ ਕੋਠਾ ਵੀਰੇ, ਨਾਲ ਇਹਦੇ ਗਿਆਰਾਂ ਫੁੱਟ ਪਹੀ ਲੱਗਦੀ ਆ।
ਹਾਂਜੀ ਹਾਂਜੀ,
ਤੇ ਆ ਬਾਈ ਤੂੰ ਦੇਖ ਲੈ ਕਿੱਲੇ ਦਾ
ਠੀਕ ਹੈ ਜੀ। ਆ ਫਰੰਟ ਕਿੰਨਾ ਬਈ ਇਹਦਾ, ਜੇ ਆਪਾਂ ਫਰੰਟ ਦੀ ਗੱਲਬਾਤ ਕਰੀਏ?
ਫਰੰਟ ਦੀ ਬਾਈ ਜੇ ਗੱਲਬਾਤ ਕਰੀਏ ਤਾਂ ਸੇਮ ਇੱਕ ਕਿੱਲੇ ਦਾ ਵੀਰੇ ਇਹ ਫਰੰਟ ਆ ਪੂਰਾ, ਤੇ ਇਕੱਠਾ ਟਾਕਾ ਬਾਈ ਇਹ।
ਅੱਛਾ ਜੀ, ਇਕੱਠਾ ਟੱਕਾ।
ਹਾਂ, ਇਕੱਠਾ ਟਾਕਾ, ਉਹ ਮਾਰਦੇ ਬਾਈ ਕੈਮਰਾ, ਉਹ ਦੂਰ ਤੱਕ ਬਾਈ ਇਕੱਠੇ ਇੱਕ ਘੇਰੇ ਦਾ ਟਾਕਾ ਇਹ।
ਲੈ ਵੀ ਦਿਖਾ ਦੇ। ਹੂੰ, ਉਹ ਪੈਪ ਤੱਕ ਆ ਬਈ, ਜਿੱਥੇ ਉਹ ਪੈਪ ਪਿਆ ਨਾ, ਹਾਂ ਚਿੱਟਾ ਪੈਪ ਆ, ਉੱਥੇ ਤੱਕ ਬਈ ਟੱਕ ਹੈਗਾ।
ਹਾਂ, ਚਿੱਟਾ ਪੈਪਾ ਜੀ।
ਇਹ ਕਰਦੇ ਜੋ ਮਿੱਤਰਾ, ਤੇ ਦੇਖ ਸਕਦੇ ਬਾਈ ਆਹ ਪੈਪ ਤੱਕ ਮਿੱਤਰੋ ਇਹ ਜਾਣੀ ਕਿ ਟੱਕ ਹੈਗਾ ਇਕੱਠਾ ਚਾਰ ਕਿੱਲਿਆਂ ਦਾ, ਚਾਰ ਕਿੱਲੇ ਉੱਪਰ ਆ।
ਹਾਂ, ਤੇ ਸੜਕ ਸੜਕ ਹੈਗੀ ਜੀ ਇਹ ਅਠਾਰਾਂ ਫੁੱਟੀ, ਤੇ ਵੀਰੇ ਪਿੰਡ ਦੇ ਜਮਾ ਲਾ ਲਓ ਵਿੱਚ ਵਸਨੀਕ ਦੇ ਆ, ਅੱਧਾ ਕਿਲੋਮੀਟਰ ਤੋਂ ਵੀ ਘੱਟ ਹੀ ਹੋਊਗਾ ਪਿੰਡ ਮੁੱਲਾ ਦਾ ਮੇਰਾ ਬਡਰੁੱਖਾਂ।
ਹਾਂਜੀ, ਇੱਧਰ ਪਿੰਡ ਦਿਖਾ ਦੇ ਬਾਈ, ਪਿੰਡ ਹੈਗਾ।
ਹਾਂ, ਆਹ ਮਕਾਨ ਬਾਈ ਜ਼ਮੀਨ ਦੇ ਜਮਾ ਇੱਕ ਕਿੱਲਾ ਛੱਡ ਕੇ ਵਿੱਚ ਕੋਠੀਆਂ ਬਣੀਆਂ ਹੋਈਆਂ ਨੇ।
ਠੀਕ ਆ ਜੀ। ਪਿੰਡ ਕਿਹੜਾ ਬਾਈ ਇਹ?
ਬਡਰੁੱਖਾਂ ਪਿੰਡ ਆ ਜੀ, ਸਾਹਮਣੇ ਜ਼ਮੀਨ ਦੇ ਵੀਰੇ ਇਹ ਜ਼ਮੀਨ ਵਿਕੀ ਹੋਈ ਆ ਜਿਹਦੇ ਵਿੱਚ ਸਟੋਰ ਬਣੇ ਹੋਏ ਨੇ, ਤੇ ਲਾ ਲਓ ਤੁਸੀਂ ਪ੍ਰਾਪਰਟੀ ਵਾਲੀ ਜ਼ਮੀਨ ਆ ਇਹ ਵਧੀਆ ਪੂਰੀ।
ਹਾਂਜੀ। ਹੂੰ, ਹਾਂਜੀ, ਠੀਕ ਆ ਜੀ।
ਤੇ ਇਹਦਾ ਜਿਹੜਾ ਰੇਟ ਆਪਾਂ ਉੱਪਰ ਪਾਵਾਂਗੇ, ਤੇ ਜਿਹੜੀ ਉਪਜਾਊ ਜ਼ਮੀਨ ਆ ਡਾਕਰ ਵਾਹਣਾ ਬਾਈ ਝੋਟੇ ਦੇ ਸਿਰ ਵਰਗਾ,
ਠੀਕ ਆ। ਲੈ ਵੀ ਮਿੱਤਰੋ, ਆ ਜਾ ਮਾੜਾ ਅੱਗੇ ਆਇਆ ਬਾਈ, ਤੁਹਾਨੂੰ ਆਪਾਂ ਹਨਾ ਦਿਖਾ ਦਈਏ, ਮੋਟਰ ਦਿਖਾ ਦਈਏ ਨਾਲ। ਚਾਰ ਕਿੱਲਾ ਤੋਂ ਉੱਪਰ ਜ਼ਮੀਨ ਆ ਬਾਈ, ਤੇ ਰੇਟ ਆਪਾਂ ਦੱਸਾਂਗੇ ਵੀ ਵੀਰ ਮੰਗਦੇ ਕੀ ਨੇ ਬਾਈ ਹਨਾ। ਤੁਹਾਨੂੰ ਪਹੀ ਦਿਖਾਉਣਗੇ ਬਾਈ, ਸਿੱਧੀ ਪਹੀ ਜਾਂਦੀ ਆ ਮੋਟਰ ਨੂੰ ਹੈ।
ਸਿੱਧੀ ਪਹੀ ਬਾਈ ਮੋਟਰ ਤੇ ਜਾਂਦਾ, ਕਿਸੇ ਚੀਜ਼ ਦੀ ਦਿੱਕਤ ਨਹੀਂ ਹੈਗੀ। ਇੱਕ ਘੇਰੇ ਦਾ ਵਾਹਣਾ ਬਾਈ,
ਹਾਂ ਜੀ, ਅੱਧ ਦੀ ਮੋ ਜਾਣੀ ਕਿ ਉਹ ਹੈ।
ਅੱਧ ਦੀ ਮੋਟਰ ਆ, ਪਾਣੀ ਬਾਈ ਸੂਆ ਦੀ ਸੂਏ ਦੀ ਵਿੱਚ ਵਾਰੀ ਆ ਬਾਈ,
ਠੀਕ ਹੈ। ਸੜਕ ਬਾਈ ਦੇਖ ਸਕਦੇ ਹੋਗੇ ਨਾ, ਅਠਾਰਾਂ ਫੁੱਟ ਸੜਕ ਗਿਆ।
ਅਠਾਰਾਂ ਫੁੱਟ ਸੜਕ ਆ ਬਾਈ।
ਹਾਂਜੀ
ਤੇ ਮੰਨ ਲਓ ਪਿੰਡ ਦੇ ਸਿਰਫ ਐ ਲਾ ਲਓ ਤੁਸੀਂ ਅੱਧਾ ਕਿਲੋਮੀਟਰ ਸਾਰੀ ਵੀਰੇ ਇੱਥੇ ਜਿਹੜੀ ਤਰਸੇਮ ਜ਼ਮੀਨ ਵਿਕੀ ਹੋਈ ਹੈ, ਜਿੰਨੀਆਂ ਕੋਠੀਆਂ ਪਈਆਂ ਨੇ ਸਾਰੇ ਪਲਾਟਾਂ ਦੇ ਇੱਥੇ ਜ਼ਮੀਨਾਂ ਪਿੱਛੇ ਵਿਕ ਗਈਆਂ ਇਹਦੇ ਨਾਲ ਤੱਕ।
ਹਾਂ ਜੀ। ਹੂੰ, ਠੀਕ ਆ ਜੀ।
ਚਲੋ ਆਪਾਂ ਇਹ ਜ਼ਮੀਨ ਆ ਜਿਹੜੀ ਇਕੱਠਾ ਟੱਕ ਵਧੀਆ ਉਪਜਾਊ ਆ।
ਉਪਜਾਊ ਆ।
ਬਾਕੀ ਸ਼ਹਿਰ ਦੇ ਸ਼ਹਿਰ ਤੋਂ ਉੱਥੋਂ ਸਾਰਾ ਰਹਿ ਜਾਂਦਾ ਸੰਗਰੂਰ ਬਾਈ ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ ਦਾ ਸਾਰਾ ਏੜ ਗੇੜ ਰਹਿ ਜਾਂਦਾ ਹੈਗਾ।
ਠੀਕ ਆ ਜੀ।
ਤੇ ਪਿੰਡ ਦੇ ਸਿਰਫ ਬਸੋ ਦੇ ਵਿੱਚ ਜ਼ਮੀਨ ਆ ਗਈ ਇਹ, ਕੱਲੇ ਬੰਦੇ ਦੀ ਕੱਲੇ ਬੰਦੇ ਦੀ ਤਰਸੇਮ ਬਾਈ ਜ਼ਮੀਨ ਆ
ਲੈ ਮਿੱਤਰੋ ਦੇਖ ਸਕਦੇ ਹੋਗੇ। ਹਾਂ ਠੀਕ ਹੈ ਜੀ। ਰੌਲਾ ਰੂਲਾ ਤਾਂ ਨਹੀਂ ਕੋਈ ਬਾਈ ਜ਼ਮੀਨ ਦਾ, ਜਿਹੜੀ ਮੇਨ ਗੱਲ ਹੈਗੀ?
ਬਾਈ। ਆਪਾਂ ਆਪਾਂ ਜ਼ਿੰਮੇਵਾਰੀ ਆਪਾਂ ਬੈਠ ਖੜੇ ਆਂਗੇ, ਆਪਣੀ ਫੁੱਲ ਜ਼ਿੰਮੇਵਾਰੀ ਦੇਵਾਂਗੇ ਬਾਈ।
ਠੀਕ ਆ, ਰਜਿਸਟਰੀ ਹੋਊਗੀ ਜਾਣੀ ਕਿ।
ਰਜਿਸਟਰੀ ਹੋਊਗੀ ਵੀਰੇ ਇੱਕ ਬੰਦੇ ਦੇ ਨਾਮ ਆ।
ਹਾਂਜੀ, ਇੱਕ ਬੰਦੇ ਦੇ ਨਾਮ ਆ ਬਈ, ਪਹੀ ਜਾਂਦੀ ਹੈਗੀ, ਤੁਸੀਂ ਆਪ ਦੇਖ ਲਓ।
ਮੋਟਰ ਲੱਗੀ ਹੋਈ ਹੈਗੀ ਬਈ, ਅੱਧ ਦੀ ਮੋਟਰ ਆ ਗਈ ਨਾ, ਤੇ ਚਾਰ ਕਿੱਲੋ ਤੋਂ ਉੱਤੇ ਵਾਹਣ ਆ ਬਈ, ਤੁਸੀਂ ਲੈ ਸਕਦੇ ਹੋਗੇ।
ਹਾਂਜੀ ਬਾਈ,
ਪਿੰਡ ਹੈਗਾ ਜੀ ਬਡਰੁੱਖਾਂ, ਜ਼ਿਲ੍ਹਾ ਸੰਗਰੂਰ, ਸੰਗਰੂਰ ਤੋਂ ਤਿੰਨ ਕਿਲੋਮੀਟਰ। ਇਹਦਾ ਰੇਟ ਦੀ ਜੇ ਆਪਾਂ ਗੱਲਬਾਤ ਕਰੀਏ ਬਈ, ਕੀ ਲੱਗੂਗਾ?
ਇਹਦੀ ਰੇਟ ਦੀ ਜਿਹੜੀ ਇਹ ਗੱਲ ਕਰੀਏ, ਇਹਦੀ ਡਿਮਾਂਡ ਦੀ ਗੱਲ ਕਰਦੇ ਹਾਂ ਤਰਸੇਮ, ਡਿਮਾਂਡ ਇਹਦੀ ਹੈਗੀ ਆ ਬਾਈ ਪਚਾਸੀ ਲੱਖ ਰੁਪਈਆ ਕਿੱਲੇ ਦਾ, ਕਿੱਲੇ ਦਾ ਪਰ ਕਿੱਲੇ ਦਾ।
ਹਾਂ, ਕਿੱਲੇ ਦਾ। ਠੀਕ ਆ, ਕੋਈ ਮਾਨਤਾਨ ਹੋਊਗਾ?
ਹਾਂਜੀ, ਮਾਨ ਤਾਨ ਬਾਈ ਮੌਕੇ ਤੇ ਕਰਾਂਗੇ।
ਹਾਂਜੀ
ਤੇ ਨੰਬਰ ਹੈਗਾ ਇਹ ਤੇ ਬਾਈ ਜਿਹੜਾ ਪਾਉਣਾ ਹੈਗਾ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਦੋ ਸੌ ਤੀਹ, ਇਹਦੇ ਵੀਰੇ ਇਸ ਨੰਬਰ ਤੇ ਆਪਣੇ ਨਾਲ ਰਾਬਤਾ ਕਰ ਲਏ ਬਾਈ ਵੀਰ ਜੀ ਨਾਲ ਕੋਈ ਲੈਣ ਦਾ ਚਾਹਵਾਨ ਹੈਗਾ ਤੇ ਉਹਨਾਂ ਨਾਲ ਬਾਕੀ ਆ ਕੇ ਮੌਕੇ ਤੇ ਜੋ ਵੀ ਗੱਲਬਾਤ ਹੋਊਗਾ।
ਹਾਂਜੀ ਹਾਂਜੀ। ਹੂੰ, ਠੀਕ ਆ।
ਜੇ ਪਹਿਲਾਂ ਤੁਸੀਂ ਵਾਹਣ ਪਸੰਦ ਕਰੋ, ਇਹੋ ਜਿਹੀ ਗੱਲ ਨਹੀਂ ਹੈਗੀ ਤਰਸੇਮ ਬਾਈ, ਜਿਹੜਾ ਵੀ ਬੰਦਾ ਹੋਊ ਇਹਨੂੰ ਵਾਹਣ ਨੂੰ ਕੋਈ ਇੱਕ ਬੰਦਾ ਇੱਕ ਪਰਸੈਂਟ ਨਿੰਦ ਕੇ ਦਿਖਾ ਦੇ।
ਹੂੰ ਹੂੰ ਸਹੀ ਗੱਲ ਆ ਬਈ। ਦੇਖ ਸਕਦੇ ਹੋ ਬਈ ਨਾ, ਉਪਜਾਊ ਜ਼ਮੀਨ ਆ ਗਈ ਬਈ, ਫਸਲ ਹੁੰਦੀ ਹੈਗੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਪਚਾਸੀ ਲੱਖ ਰੁਪਏ ਡਿਮਾਂਡ ਆ ਗਈ ਕਿੱਲੇ ਦੀ। ਬਾਕੀ ਬਈ ਮੌਕੇ ਤੇ ਮਾਣ ਤਾਣ ਚੰਗਾ ਹੋਊਗਾ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ
ਤੁਸੀਂ ਆਓ ਤੇ ਬਾਈ ਫੋਨ ਬਾਈ ਮੇਰਾ ਵੀਰ ਉਹ ਕਰੋ ਜਿਹਨੂੰ ਬਾਈ ਵਾਹਣ ਦੀ ਲੋੜ ਆ ਗਈ, ਤੇ ਹੋਰ ਆਸੇ-ਪਾਸੇ ਰੇਟ ਨਾ ਪੁੱਛਿਓ। ਕਿਉਂ ਮੰਗੀ ਬਈ?
ਹਾਂ ਹਾਂ ਬਾਈ, ਕਈ ਗੱਲ ਹੈ ਕਿਉਂ ਯਾਰ ਬਾਈ ਗੱਲ ਉਹੀ ਗੱਲ ਆ ਯਾਰ, ਕੋਈ ਹੁਣ ਏਰੀਏ ਦੇ ਰੇਟ ਪੁੱਛੇ ਨਾ ਬਾਈ ਤੁਹਾਡੇ ਰੇਟ ਕੀ ਚੱਲਦਾ, ਫਲਾਣਾ ਚੱਲਦਾ ਬਾਈ, ਕਿੰਨੇ ਵਿਸਵੇ ਚ ਵਿੱਘੇ ਚ ਕਿੰਨੇ ਕਨਾਲਾਂ ਹੁੰਦੀਆਂ ਨੇ, ਫਲਾਣਾ ਹੁੰਦੀਆਂ ਨੇ।
ਆ ਜਾਓ ਮਾੜਾ ਜਿਹਾ ਨਾ, ਕਿਵੇਂ ਗੱਲ ਕਰਦੇ ਨੇ ਬਾਈ ਯਾਰ ਹਨਾ। ਹਾਂ ਹੂੰ
ਕਿਉਂ ਜੇ ਤੁਸੀਂ ਬਾਈ ਜ਼ਮੀਨ ਲੈਣੀ ਆ ਤਾਂ ਹੀ ਕਾਲ ਕਰਿਓ ਕਿ ਸਾਨੂੰ ਬਾਈ ਪਤਾ ਕੀ ਆ, ਫੋਨ ਦੀ ਬਹੁਤ ਦਿੱਕਤ ਆਉਂਦੀ ਹੈਗੀ।
ਹੂੰ
ਫਿਰ ਕਈ ਬੰਦੇ ਜਿਹੜੇ ਬੰਦੇ ਕੋਈ ਲੈਣ ਵਾਲਾ ਮੇਰਾ ਵੀਰ ਭਰਾ ਹੁੰਦਾ, ਉਹਨਾਂ ਦਾ ਫੋਨ ਵੀ ਨਹੀਂ ਚੱਕਿਆ ਜਾਂਦਾ।
ਉਹਨਾਂ ਦਾ ਫੋਨ ਨਹੀਂ ਚੱਕਿਆ ਜਾਂਦਾ। ਸਹੀ ਗੱਲ ਆ,
ਹੋਰ ਸਾਡੇ ਕੋਲ ਜਿਹੜੇ ਕਸਟਮਰ ਖਰੀਦਣ ਵਾਲੇ ਹੁੰਦੇ ਨੇ ਉਹਨਾਂ ਦਾ ਵੀ ਨਹੀਂ ਚੱਕਿਆ ਜਾਂਦਾ, ਜਿਹੜੇ ਵਿੱਚ ਬਾਈ ਫਾਲਤੂ ਦੇ ਫੋਨ ਕਰੀ ਜਾਂਦੇ ਹੁੰਦੇ ਨੇ।
ਸਹੀ ਗੱਲ ਆ। ਲੈ ਵੀ ਮਿੱਤਰੋ, ਰੇਟ ਦੱਸਤਾ, ਤੇ ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਥੋੜਾ ਮੋਟਾ ਹੁੰਦਾ ਨਾ ਵੀ ਵੀ ਅਸੀਂ ਲੈ ਸਕਦੇ ਆਂਗੇ, ਤਾਂ ਬਈ ਫੋਨ ਕਰ ਲਓ, ਸਕਰੀਨ ਦੇ ਉੱਪਰ ਨੰਬਰ ਹੈਗਾ। ਠੀਕ ਆ ਮੰਗੀ ਬਾਈ, ਧੰਨਵਾਦ।
ਧੰਨਵਾਦ ਜੀ।